ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ kirti kisan YouTube channel ਤੇ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਦੇ ਹਾਂ ਜਿਹੜੇ ਅਗੇਤੇ ਝੋਨੇ ਨੇ ਉਹ ਨਿਸਰ ਰਹੇ ਨੇ ਤੇ ਉੱਪਰੋਂ ਜਿਹੜੀ ਬਾਰਿਸ਼ ਹੈ ਉਹ ਵੀ ਹੋ ਰਹੀ ਹੈ, ਇਹਦੇ ਨਾਲ ਆਪਣਾ ਜਿਹੜਾ ਝਾੜ ਤੇ ਕਿੰਨਾ ਕੁ ਫਰਕ ਪੈ ਸਕਦਾ ਹੈ ਜਾਂ ਨਮੀ ਜਮੀ ਨਹੀਂ ਪੈਂਦਾ, ਇਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ। ਜਿਹੜੇ ਕਿਸਾਨ ਵੀਰ ਚੈਨਲ ਨੂੰ ਵੇਖ ਰਹੇ ਨੇ ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਵੀ ਦੱਬ ਲੈਣ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਭਰਾਵੋ, ਜਿਹੜੇ ਵੀਰਾਂ ਨੇ ਆਲੂਆਂ ਦੀ ਕਾਸ਼ਤ ਕਰਨੀ ਹੈ ਜਾਂ ਕਿਸੇ ਨੇ ਮਟਰ ਲਾਉਣੇ ਨੇ ਤਾਂ ਉਹ PR 126 ਜਾਂ 1509 ਤੇ ਜਿਵੇਂ ਜਾਂ ਬਾਸਮਤੀ ਦੇ ਵਿੱਚ 17 18 ਇਹੀ ਜਿਹੀਆਂ ਕਿਸਮਾਂ ਆਪਣੀਆਂ ਅਗੇਤੀਆਂ ਲੱਗੀਆਂ ਹੋਈਆਂ ਨੇਗੀਆਂ। ਤੇ ਉੱਪਰੋਂ ਜਿਹੜਾ ਆਪਣਾ ਸਤੰਬਰ ਅੱਜ 3 ਕੁ ਹੈ, ਇਹਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਹੋਣ ਲੱਗ ਜਾਂਦੀ ਹੈ ਤੇ ਉੱਧਰੋਂ ਆਪਣਾ ਝੋਨਾ ਜਿਹੜਾ ਉਹ ਫਲਾਵਰਿੰਗ ਕਰਦਾ ਹੁੰਦਾ ਹੈਗਾ, ਜਾਣੀ ਛਿੱਟਾ ਜਿਹੜਾ ਗੋਭ ਤੋਂ ਉਹ ਬਾਹਰ ਆ ਚੁੱਕਿਆ ਹੁੰਦਾ ਹੈਗਾ। ਤਾਂ ਕਈ ਕਿਸਾਨ ਵੀਰਾਂ ਦੇ ਮਨ ਦੇ ਵਿੱਚ ਇਹ ਡਰ ਵੀ ਪੈਦਾ ਹੋ ਜਾਂਦਾ ਹੈ ਕਿ ਕਿਤੇ ਸਾਡਾ ਝਾੜ ਤੇ ਮਾੜਾ ਅਸਰ ਨਾ ਪੈ ਜਾਵੇ। ਕਿਸਾਨ ਭਰਾਵੋ, ਪਹਿਲੀ ਗੱਲ ਤਾਂ ਇਹ ਹੈ ਵੀ ਜਿੱਦਾਂ ਬੱਦਲਵਾਈ ਹੁੰਦੀ ਹੈ ਉੱਦਾਂ ਜਿਹੜਾ ਆਪਾਂ ਦਾਣਾ ਬਣਨ ਦੀ ਪ੍ਰਕਿਰਿਆ ਨਰ ਤੇ ਮਾਦਾ ਸਿੱਟਾ ਉਹ ਉੱਦਾਂ ਖੁੱਲ੍ਹਦਾ ਹੀ ਨਹੀਂ। ਇਹ ਕੁਦਰਤ ਵੱਲੋਂ ਜੇ ਆਪਾਂ ਦੇਖੀਏ ਝੋਨੇ ਦੇ ਵਿੱਚ ਇਹ ਗੁਣ ਹੈ। ਤੇ ਜੇ ਆਪਾਂ ਗੱਲ ਕਰੀਏ ਇਹਦੇ ਝਾੜ ਦੀ ਡਿਪੈਂਡ ਦੀ ਗੱਲ ਕਰੀਏ ਤਾਂ ਝੋਨੇ ਨੂੰ ਜਦ ਇਹਦੇ ਵਿੱਚ ਦਾਣਾ ਪੈਂਦਾ ਹੈਗਾ ਤਾਂ ਆਪਾਂ ਨੂੰ ਨਾਰਮਲ ਟੈਂਪਰੇਚਰ ਦੀ ਇਹਨੂੰ ਲੋੜ ਪੈਂਦੀ ਹੀ ਪੈਂਦੀ ਹੈ। ਜੇ ਹਾਈ ਟੈਂਪਰੇਚਰ ਦੇ ਵਿੱਚ ਝੋਨੇ ਵਿੱਚ ਦਾਣਾ ਘੱਟ ਬਣਦਾ ਹੈਗਾ ਤੇ ਇਸੇ ਕਰਕੇ ਆਪਾਂ ਜਿਹੜੇ ਮਾਹਰ ਨੇ ਉਹ ਆਪਾਂ ਨੂੰ ਕਹਿੰਦੇ ਆ ਵੀ ਥੋੜ੍ਹੀ ਜਿਹੀ ਲੇਟ ਹੈ ਜਿਹੜੀ ਇਹਨੂੰ ਕਰ ਲਓ, ਪਰ ਆਪਣੀ ਮਜਬੂਰੀ ਹੈ ਕਿਉਂਕਿ ਆਪਾਂ ਨੇ ਦੂਜੀ ਫਸਲ ਵੀ ਇਹ ਵਾਹਣ ਦੇ ਵਿੱਚ ਲਾਉਣੀ ਹੈ, ਇਸ ਕਰਕੇ ਆਪਾਂ ਨੂੰ ਅਗੇਤੀ ਲਾਉਣੀ ਪੈ ਜਾਂਦੀ ਹੈਗੀ। ਵੈਸੇ ਪਰਮਾਤਮਾ ਹੈ ਜਿਹੜਾ ਉਹ ਕਿਸੇ ਦਾ ਵੀ ਮਾੜਾ ਨਹੀਂ ਕਰਦਾ, ਕਿਉਂਕਿ ਜਦੋਂ ਆਪਣਾ ਟੈਂਪਰੇਚਰ ਹਾਈ ਹੋ ਜਾਂਦਾ ਤਾਂ ਉਦੋਂ ਬਾਅਦ ਦੇ ਵਿੱਚ ਬਾਰਿਸ਼ ਆ ਜਾਂਦੀ ਹੈ ਤੇ ਬਾਰਿਸ਼ ਦੇ ਨਾਲ ਜਿਹੜਾ ਟੈਂਪਰੇਚਰ ਡਾਊਨ ਹੋ ਜਾਂਦਾ ਤੇ ਇਸ ਕਰਕੇ ਆਪਣਾ ਜਿਹੜਾ ਝੋਨੇ ਦੇ ਵਿੱਚ ਕੋਈ ਖਾਸ ਹੈ ਜਿਹੜਾ ਮੀਂਹ ਨਾਲ ਆਪਣਾ ਫਰਕ ਨਹੀਂ ਪੈਣ ਲੱਗਿਆ। ਕਈ ਕਿਸਾਨ ਵੀਰ ਕਹਿ ਦਿੰਦੇ ਨੇ ਵੀ ਸਾਡਾ ਤਾਂ ਬੂਰ ਝੜ ਗਿਆ, ਇਹਦੇ ਕਰਕੇ ਵੀ ਸਾਡਾ ਜਿਹੜਾ ਝਾੜ ਘਟ ਸਕਦਾ। ਬਾਕੀ ਕਿਸਾਨ ਭਰਾਵੋ, ਆਪਾਂ ਕਰ ਵੀ ਕੁਛ ਨਹੀਂ ਸਕਦੇ, ਜੋ ਪਰਮਾਤਮਾ ਨੂੰ ਚੰਗਾ ਲੱਗਦਾ ਉਹ ਉਹੀ ਕਰਦਾ ਹੈ। ਵੈਸੇ ਪਰਮਾਤਮਾ ਮਾੜਾ ਵੀ ਨਹੀਂ ਕਰਦਾ ਕਿਉਂਕਿ ਇਹਨੇ ਸਭ ਨੂੰ ਜਿਹੜਾ ਰੋਟੀ ਦੇਣੀ ਹੈ। ਕਿ ਅਸਲ ਵਿੱਚ ਕਿਸਾਨ ਹੈ ਜਿਹੜਾ, ਇਹਦਾ ਜਿਹੜਾ ਸਬਰ ਹੈ ਉਹ ਵੀ ਬਹੁਤ ਵੱਡਾ ਹੈ, ਕਿਉਂਕਿ ਜੋ ਵੀ ਕੁਦਰਤ ਇਹਦੇ ਨਾਲ ਕਰ ਦਿੰਦੀ ਹੈ ਤਾਂ ਇਹ ਸਹਿ ਜਾਂਦਾ ਵੀ ਚਲੋ ਕੋਈ ਗੱਲ ਨਹੀਂ, ਜੋ ਕੁਦਰਤ ਨੇ ਕਰਤੀ ਸੋ ਕਰਤੀ। ਵੈਸੇ ਪਰਮਾਤਮਾ ਜਿਹੜਾ ਉਹ ਸਾਥ ਦਿੰਦਾ ਹੀ ਦਿੰਦਾ।
ਦੂਜੀ ਗੱਲ ਕਿਸਾਨ ਭਰਾਵੋ, ਜੇ ਆਪਾਂ ਗੱਲ ਕਰੀਏ ਉਹ ਹੈ ਜਿਹਾ ਆਪਣਾ ਜਿਵੇਂ ਆਪਣਾ ਸਪਰੇਹਾਂ ਦਾ ਜਾਂ ਸੁੰਡੀ ਦਾ ਅਟੈਕ ਜਾਂ ਜਿਵੇਂ ਤੇਲੇ ਦਾ ਅਟੈਕ, ਜਿਉਂ ਹੀ ਠੰਡ ਹੋ ਜਾਂਦੀ ਹੈ, ਉਹ ਵੀ ਆਪਾਂ ਨੂੰ ਝੋਨੇ ਦੇ ਵਿੱਚ ਘੱਟ ਵੇਖਣ ਨੂੰ ਮਿਲਦਾ ਹੈਗਾ। ਹਾਂ, ਇੱਕ ਗੱਲ ਜ਼ਰੂਰ ਹੋ ਸਕਦੀ ਹੈ ਵੀ ਜੇ ਥੋੜ੍ਹੀ ਜਿਹੀ ਮੀਂਹ ਦੇ ਨਾਲ ਹਵਾ ਤੇਜ਼ ਚੱਲਦੀ ਹੈ ਤਾਂ ਆਪਣੇ ਜਿਹੜੇ ਝੋਨੇ ਦੇ ਸਿੱਟਾ ਹੈ, ਜਿਵੇਂ ਆਹ ਵੇਖ ਰਹੇ ਹਾਂ, ਇਹ ਨਰਮ ਹੁੰਦਾ, ਜਿੰਨਾ ਕਿ ਇਹਦੇ ਵਿੱਚ ਦੁੱਧ ਆ ਜਾਂ ਮਿਲਕ ਸਟੇਜ ਨਹੀਂ ਭਰਦੀ। ਜਦੋਂ ਇਹ ਇੱਕ ਦੂਜੇ ਦੇ ਵਿੱਚ ਐਦਾਂ ਟਕਰਾਉਂਦੇ ਨੇ ਤਾਂ ਇਹ ਜਿਹੜਾ ਦਾਣੇ ਤੇ ਦਾਗ ਪੈ ਜਾਂਦੇ ਨੇ। ਦਾਗ ਪੈਣ ਦੇ ਨਾਲ ਜਿਹੜਾ ਝੋਨਾ, ਜਿਵੇਂ ਆਪਾਂ ਮੰਡੀ 'ਚ ਵੀ ਕਹਿ ਦਿੰਦੇ ਨੇ ਵੀ ਇਹ ਝੋਨਾ ਜਿਹੜਾ ਡਿਸਕਲਰ ਹੋ ਗਿਆ, ਇਸ ਤਰ੍ਹਾਂ ਦੀ ਪ੍ਰੋਬਲਮ ਜਿਹੜੀ ਆ ਸਕਦੀ ਹੈ। ਤੇ ਜੇ ਆਪਾਂ ਗੱਲ ਕਰੀਏ ਵੀ ਇਹਦੇ ਝਾੜ ਤੇ, ਤਾਂ ਝਾੜ ਤੇ ਕੋਈ ਇਹਦਾ ਇੰਨਾ ਮਾੜਾ ਅਸਰ ਨਹੀਂ ਪੈਂਦਾ, ਕਿਉਂਕਿ ਝੋਨੇ ਨੂੰ ਦਾਣਾ ਬਣਨ ਵਾਸਤੇ ਨਾਰਮਲ ਟੈਂਪਰੇਚਰ ਦੀ ਜ਼ਰੂਰਤ ਹੁੰਦੀ ਹੈ। ਉਹ ਮੀਂਹ ਪੈਣ ਨਾਲ ਹੀ ਟੈਂਪਰੇਚਰ ਡਾਊਨ ਹੋ ਸਕਦਾ। ਜੇ ਨਹੀਂ ਪਊਗਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਹੁੰਮਸ ਵੀ ਹੋ ਜਾਂਦੀ ਹੈ। ਤੇ ਦੂਜੀ ਗੱਲ ਜੇ ਆਪਾਂ ਗੱਲ ਕਰੀਏ ਇਹਦੇ ਵਿੱਚ ਉੱਲੀ ਦੀ, ਇੱਕ ਗੱਲ ਹੋਰ ਹੋ ਸਕਦੀ ਹੈ, PR 26 ਦੇ ਵਿੱਚ ਜਿਹੜੀ ਹਲਦੀ ਰੋਗ ਜਾਂ ਗਠੋਲੀ ਰੋਗ ਜਿਹਨੂੰ ਆਪਾਂ ਕਹਿੰਦੇ ਆ, ਉਹ ਥੋੜ੍ਹਾ ਜਿਹਾ ਇਹਦੇ ਵਿੱਚ ਜ਼ਿਆਦਾ ਆ ਸਕਦਾ, ਕਿਉਂਕਿ ਉੱਪਰੋਂ ਜਿਹੜਾ ਮੌਸਮ ਖਰਾਬ ਹੋਣ ਦੇ ਕਾਰਨ ਤੇ ਬਾਕੀ ਬਾਰਿਸ਼ ਨਾਲ ਜਿਹੜਾ ਆਪਣਾ ਵਾਹਣਾਂ ਦੇ ਵਿੱਚ ਉਹ ਪਾਣੀ ਭਰ ਜਾਂਦਾ ਹੈਗਾ, ਇਹ ਪ੍ਰੋਬਲਮ ਆ ਸਕਦੀ ਹੈ। ਬਾਕੀ ਜੇ ਇਸ ਵੈਰਾਈਟੀ ਦੇ ਗੁਣਾਂ ਦੀ ਗੱਲ ਕਰੀਏ ਤਾਂ ਜਿਵੇਂ ਕਾਲਾ ਤੇਲਾ ਹੈ ਜਾਂ ਸੀਤ ਬਲਾਈਟ ਹੈ, ਉਹਦਾ ਪ੍ਰਭਾਵ ਵੀ ਇਸ ਵੈਰਾਈਟੀ ਦੇ ਉੱਤੇ ਬਹੁਤ ਘੱਟ ਵੇਖਣ ਨੂੰ ਮਿਲਦਾ ਹੈ। ਸਿਰਫ ਗਟੋਲੀ ਰੋਗ ਦਾ ਇਹਦੇ ਤੇ ਆਪਾਂ ਨੂੰ ਜਿਹੜਾ ਪ੍ਰਭਾਵ ਦੇਖਣ ਨੂੰ ਮਿਲਦਾ ਹੈ। ਬਾਕੀ ਪ੍ਰਮਾਤਮਾ ਭਲੀ ਕਰੂਗਾ ਸਭ ਵਾਸਤੇ, ਪ੍ਰਮਾਤਮਾ ਕਿਸੇ ਦਾ ਮਾੜਾ ਨਹੀਂ ਕਰਦਾ। ਕਿਸਾਨ ਵੀਰ ਝੋਨੇ ਤੇ ਸਪਰੇਅ ਕਰਨ ਦੀ ਸੋਚ ਰਹੇ ਨੇਗੇ, ਝੋਨਾ ਜਿਹੜਾ ਮਰਜ਼ੀ ਹੋਵੇ, ਚਾਹੇ ਲੰਮਾ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਨੇ, ਚਾਹੇ ਘੱਟ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਨੇ, ਜਿਵੇਂ PR 126 ਹੈ, ਤੇ ਇਹਦੇ ਤੇ ਕਿਸਾਨ ਵੀਰੋ ਆਪਦਾ ਲੋਕਲ ਏਰੀਏ ਦਾ ਮੌਸਮ ਵੇਖ ਕੇ ਫਿਰ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਹੈ, ਕਿਉਂਕਿ ਆਪਾਂ ਸਵੇਰੇ ਸਪਰੇਅ ਕਰ ਦਈਏ, ਦੁਪਹਿਰ ਨੂੰ ਬਾਰਿਸ਼ ਆ ਜੇ ਤਾਂ ਉਹਦੇ ਨਾਲ ਜਿਹੜਾ ਆਪਣਾ ਨੁਕਸਾਨ ਨਾ ਹੋਵੇ। ਤੇ ਵੈਸੇ ਤਾਂ 6 ਕੁ ਤਰੀਕ ਦੇ ਮਗਰੋਂ ਮੈਂ ਵੀ ਸਪਰੇਅ ਕਰਨੀ ਹੈ, ਤੇ ਉਦੋਂ ਬਾਅਦ ਦੇ ਵਿੱਚ ਮੈਂ ਆਪਣੇ PR 126 ਦੇ ਵਿੱਚ 6 ਤਰੀਕ ਤੋਂ ਬਾਅਦ ਮੌਸਮ ਵੇਖ ਕੇ ਜੇ ਖੁੱਲ੍ਹਦਾ ਤਾਂ ਆਪਾਂ ਇਹਦੀ ਸਪਰੇਅ ਕਰ ਦਾਂਗੇ। ਸੋ ਇੰਨੇ ਕੁ ਬੇਨਤੀ ਤੀ, ਧੰਨਵਾਦ, ਸਤਿ ਸ੍ਰੀ ਅਕਾਲ।